ਅੰਮ੍ਰਿਤਸਰ ਨਗਰ ਨਿਗਮ ਚੋਣਾਂ ਦੌਰਾਨ ਕਾਂਗਰਸ ਪਾਰਟੀ ਵੱਲੋਂ ਵਿਧਾਨ ਸਭਾ ਹਲਕਾ ਦੱਖਣੀ ਦੇ ਅਧੀਨ ਆਉਂਦੀ ਵਾਰਡ ਨੰਬਰ 41 ਦੇ ਉਮੀਦਵਾਰ ਸੁਖਵਿੰਦਰ ਕੌਰ, ਪਤਨੀ ਸਾਬਕਾ ਕੌਂਸਲਰ ਮਾੜੀ ਮੇਗਾ ਨੂੰ ਟਿਕਟ ਦੇ ਕੇ ਉਮੀਦਵਾਰ ਐਲਾਨਿਆ ਗਿਆ ਸੀ। ਨਗਰ ਨਿਗਮ ਚੋਣਾਂ ਦੌਰਾਨ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਸੁਖਵਿੰਦਰ ਕੌਰ ਨੂੰ ਜਿੱਤ ਪ੍ਰਾਪਤ ਕੀਤੀ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਮੋਹਨ ਸਿੰਘ ਮਾਘੀਮੇੜਾ ਨੇ ਦੱਸਿਆ ਕਿ 2017 ਵਿੱਚ ਨਗਰ ਨਿਗਮ ਚੋਣਾਂ ਦੌਰਾਨ ਕਾਂਗਰਸ ਪਾਰਟੀ ਵੱਲੋਂ ਸਾਬਕਾ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਵੱਲੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਸੀ, ਜਿਸ ਦੌਰਾਨ ਇਲਾਕਾ ਵਾਸੀਆਂ ਵੱਲੋਂ ਉਹਨਾਂ ਨੂੰ ਜਿਤਾਇਆ ਗਿਆ ਸੀ। ਹਲਕਾ ਵਿਧਾਇਕ ਬੁਲਾਰੀਆ ਤੇ ਪਾਰਟੀ ਹਾਈਕਮਾਂਡ ਵੱਲੋਂ ਉਹਨਾਂ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਨਗਰ ਨਿਗਮ ਚੋਣਾਂ ਦੌਰਾਨ ਉਹਨਾਂ ਦੀ ਪਤਨੀ ਸੁਖਵਿੰਦਰ ਕੌਰ ਨੂੰ ਉਮੀਦਵਾਰ ਐਲਾਨਿਆ ਗਿਆ। ਇਲਾਕਾ ਵਾਸੀਆਂ ਵੱਲੋਂ ਉਹਨਾਂ ਦੇ ਕੀਤੇ ਕੰਮਾਂ ਨੂੰ ਵੇਖਦਿਆਂ ਹੋਇਆਂ ਇਲਾਕਾ ਵਾਸੀਆਂ ਵੱਲੋਂ ਜਿੱਤ ਦਾ ਸਿਹਰਾ ਉਹਨਾਂ ਦੇ ਪਰਿਵਾਰ ਦੀ ਝੋਲੀ ਪਾਇਆ ਹੈ। ਇਲਾਕਾ ਨਿਵਾਸੀਆਂ ਵੱਲੋਂ ਦਿੱਤੇ ਮਾਣ ਸਤਿਕਾਰ ਲਈ ਮਾੜੀ ਮੇਗਾ ਪਰਿਵਾਰ ਇਲਾਕਾ ਵਾਸੀਆਂ ਦੇ ਸਦਾ ਹੀ ਰਿਣੀ ਰਹੇਗਾ। ਇਲਾਕਾ ਨਿਵਾਸੀਆਂ ਨੂੰ ਕਦੇ ਵੀ ਕੋਈ ਮੁਸ਼ਕਲ ਨਹੀਂ ਆਵੇਗੀ। ਉਹਨਾਂ ਦੇ ਘਰ ਤੇ ਦਫ਼ਤਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਰਹਿਣਗੇ। ਇਸ ਮੌਕੇ ਡਾਕਟਰ ਸਰਬਜੀਤ ਸਿੰਘ ਭੁੱਲਰ, ਬਲਜੀਤ ਸਿੰਘ ਡੇਅਰੀ ਵਾਲੇ, ਬਾਬਾ ਹਰਪਾਲ ਸਿੰਘ, ਜਗਰੂਪ ਸਿੰਘ ਮਾੜੀ ਮੇਗਾ, ਭਗਵੰਤ ਸਿੰਘ, ਜਸਮੀਤ ਕੌਰ ਭੁੱਲਰ, ਨਰਿੰਦਰ ਸਿੰਘ ਮਾੜੀ ਮੇਗਾ, ਹਰਜੋਤ ਸਿੰਘ ਖਾਲਸਾ, ਹਰਜਿੰਦਰ ਸਿੰਘ ਧਾਮੀ, ਰਜਿੰਦਰ ਸਿੰਘ ਰਿੰਪਾ, ਅਮਨਦੀਪ ਸਿੰਘ ਪ੍ਰਧਾਨ, ਸੋਨੂ ਢਿੱਲੋਂ ਆਦਿ ਮੌਜੂਦ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਡੇ ਪਰਿਵਾਰ ਦਾ, ਸਾਡੇ ਗਲੀ ਵਾਸੀਆਂ ਦਾ, ਮਹੱਲੇ ਦਾ, ਜਿਨ੍ਹਾਂ ਨੇ ਸਾਨੂੰ ਇੰਨਾ ਸਤਿਕਾਰ ਕੀਤਾ ਹੈ। ਵਾਰਡ ਨੰਬਰ 41 ਤੋਂ ਅਸੀਂ ਜਿੱਤੇ ਹਾਂ ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਾਂਗੇ।
ਅਸੀਂ ਪਹਿਲਾਂ ਤੇ ਕਾਂਗਰਸ ਪਾਰਟੀ ਹਾਈ ਕਮਾਂਡ ਰਾਜਾ ਵੜਿੰਗ ਜੀ ਦਾ ਤੇ ਇੰਦਰਵੀਰ ਬੁਲਾਰੀਆ, ਜੋ ਕਿ ਸਾਡੇ ਹਲਕੇ ਦੇ ਆਨ ਤੇ ਸ਼ਾਨ, ਅਸੀਂ ਇੰਦਰਵੀਰ ਬੁਲਾਰੀਆ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਸਾਡੇ ਸਾਰੇ ਪਰਿਵਾਰ ਨੂੰ ਨਵਾਜਿਆ ਤੇ ਉਹਨਾਂ ਦੇ ਜੋ ਵਾਰਡ ਵਾਸੀਆਂ ਨੇ, ਜੋ ਪਿਛਲੇ ਸਮੇਂ ਤੋਂ ਅਸੀਂ ਪਿਛਲੇ 5 ਸਾਲ ਕੌਂਸਲਰ ਰਹੇ, ਕੋਈ 5 ਸਾਲਾਂ ਦੇ ਵਿੱਚ ਕੰਮ ਕਰਦਿਆਂ ਕੋਈ ਗਲਤੀਆਂ ਵੀ ਹੋ ਗਈਆਂ ਤੇ ਬਹੁਤ ਵਾਰਡ ਨੇ, 41 ਨੰਬਰ ਵਾਰਡ ਨੇ ਬਹੁਤ ਜ਼ਿਆਦਾ ਮਾਣ ਸਤਿਕਾਰ ਦਿੱਤਾ। ਅਸੀਂ ਤੇ ਉਹ 41 ਨੰਬਰ ਵਾਰਡ ਦੇ ਸਦਾ ਵਾਸਤੇ ਧੰਨਵਾਦੀ ਰਵਾਂਗੇ। ਅਸੀਂ ਤੇ ਸਟਾਫ ਦਾ ਸਾਰੇ ਦਾ, ਪੁਲਿਸ ਪ੍ਰਸ਼ਾਸਨ ਸਾਰੇ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕੋਈ ਸਾਡੇ ਨਾਲ ਜਦੋਂ ਕਿਤੇ ਹੋਇਆ ਸਹਿਯੋਗ ਦਿੱਤਾ, ਧੱਕਾ ਨਹੀਂ ਹੋਣ ਦਿੱਤਾ। ਇਸ ਜਿਹੜੀ ਸਰਕਾਰ ਆ, ਇਹ ਤਾਂ ਇਹ ਆਂਹਦੇ ਹੁੰਦੇ ਸੀ ਕਦੀ ਕਿਸੇ ਸਰਕਾਰਾਂ ਦੂਜੀਆਂ ਨੂੰ, ਇਹ ਤਾਂ ਆਪਾਂ ਇਹਨਾਂ ਨੂੰ ਤੁਹਾਂ ਦੇਖ ਲਿਆ, ਇਹਨਾਂ ਕੱਲ੍ਹ ਹਰ ਇੱਕ ਬੂਥਾਂ ਦੇ ਉੱਤੇ ਇਹਨਾਂ ਕਿਸ ਤਰ੍ਹਾਂ ਕੈਪਚਰ ਕਰਨ ਦੀ ਕੋਸ਼ਿਸ਼ ਕੀਤੀ ਆ, ਅੰਦਰ ਵੜਨ ਦੀ ਕੋਸ਼ਿਸ਼ ਕੀਤੀ ਆ, ਸਾਡਾ ਭਰਾ ਨੂੰ ਕਦੀ ਸਾਡੇ ਦੋਵਾਂ ਨੂੰ ਕਦੀ ਕੱਢਣ ਦੀ ਕੋਸ਼ਿਸ਼ ਕੀਤੀ ਆ। ਬੂਥਾਂ ਦੇ ਉੱਤੇ ਜੋ ਕੁਝ ਇਹਨਾਂ ਨੇ ਕੱਲ੍ਹ ਕੀਤਾ ਹੈਗਾ, ਉਹ ਤੁਸੀਂ ਵੀ ਸਾਰਾ ਮੀਡੀਆ ਭਲੀ ਭਾਂਤ ਜਾਣੇ। ਅਸੀਂ ਸਾਰੀ ਸਮੁੱਚੀ ਟੀਮ ਆਪਣੀ, ਅਸੀਂ ਜੋ ਵੀ ਜਿੰਨਾ ਉਹਨਾਂ ਨੇ ਸਾਡੇ ਤੇ ਮਾਣ ਸਤਿਕਾਰ ਦਿੱਤਾ ਸਾਨੂੰ, ਅਸੀਂ ਉਹਨਾਂ ਵਾਸਤੇ ਸਦਾ ਰਿਣੀ ਰਵਾਂਗੇ। ਅੱਗੇ ਵੀ ਕਿਸੇ ਕੰਮਾਂ ਦੀ ਮੁਸ਼ਕਲ ਨਹੀਂ ਆਉਣ ਦਿੱਤੀ ਤੇ ਅੱਗੇ ਵੀ ਨਹੀਂ, ਗਾਂਹ ਵੀ ਨਹੀਂ ਆਉਣ ਦੇਵਾਂਗੇ।
ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਮੈਂ ਕੋਟ ਕੋਟ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਰਿਵਾਰ ਦਾ ਐਡਾ ਮਾਣ ਬਖਸ਼ਿਆ। ਜੋ ਕਾਂਗਰਸ ਹਾਈ ਕਮਾਨ ਨੇ, ਜੋ ਪਾਰਟੀ ਨੇ ਸਾਡੀ ਭੈਣ ਸੁਖਵਿੰਦਰ ਕੌਰ ਨੂੰ ਟਿਕਟ ਦੇ ਕੇ ਨਵਾਜਿਆ ਸੀ, ਸਮੂਹ ਇਲਾਕਾ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਤੇ ਤਾਣ ਬਖਸ਼ ਕੇ ਇਹ ਜਿੱਤ ਸਾਡੇ ਹਾਸਲ ਕੀਤੀ ਹੈ। ਇਲਾਕਾ ਵਾਸੀਆਂ ਨੂੰ ਇਹ ਅਪੀਲ ਕਰਾਂਗੇ, ਅਸੀਂ ਸਦਾ ਹੀ ਤੁਹਾਡੇ ਨਾਲ ਆ। ਕੰਮ ਪਹਿਲ ਦੇ ਆਧਾਰ ਤੇ ਕਰਾਂਗੇ, ਜੋ ਕੰਮ ਜੈਨੂਅਨ ਕਰਨ ਵਾਲੇ ਆ ਕਰਾਂਗੇ। ਕੰਮ ਤਾਂ ਪਹਿਲਾਂ ਵੀ ਅਸੀਂ ਕੋਈ ਕਸਰ ਨਹੀਂ ਛੱਡੀ, ਗਾਂਹ ਵੀ ਕੋਈ ਕਸਰ ਨਹੀਂ ਛੱਡਾਂਗੇ।